ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਤੇਰਾਂ ਫਰਵਰੀ ਯਾਨੀ ਕਿ ਕੱਲ ਦਿੱਲੀ ਵੱਲ ਕੂਚ ਕਰਨ ਦਾ ਐਲਾਨ ਕੀਤਾ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਖਨੌਰੀ ਤੋਂ ਪਹਿਲਾਂ ਦੀਆਂ ਤਸਵੀਰਾਂ ਨੇ, ਜੋ ਟੋਲ ਪਲਾਜ਼ਾ ਬਣਾਇਆ ਹੋਇਆ, ਟੋਲ ਪਲਾਜ਼ਾ ਕਿਸਾਨਾਂ ਦੇ ਵੱਲੋਂ ਫ੍ਰੀ ਕਰ ਦਿੱਤਾ ਗਿਆ। ਤੁਸੀਂ ਵੇਖ ਸਕਦੇ ਹੋ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਕੱਲ ਦਿੱਲੀ ਕੂਚ ਕਰਨਾ, ਬੇਸ਼ੱਕ Haryana ਸਰਕਾਰ ਨੇ Haryana ਪੁਲਿਸ ਦੇ ਵੱਲੋਂ Punjab Haryana ਬਾਰਡਰ ਉੱਤੇ ਪੱਕੇ ਤੌਰ ਤੇ ਬੈਰੀਕੇਡਿੰਗ ਕੀਤੀ ਗਈ ਆ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਜੋ ਟੋਲ ਪਲਾਜ਼ਾ ਕਿਸਾਨਾਂ ਦੇ ਵੱਲੋਂ ਫ੍ਰੀ ਕਰ ਦਿੱਤਾ ਗਿਆ। ਇੱਥੇ ਆਗੂ ਮੌਜੂਦ ਨੇ। ਕੀ ਨਾਮ ਹੈ ਸਰ?
ਜਸਵਿੰਦਰ ਸਿੰਘ ਸ਼ੇਰਗੜ੍ਹ ਜੀ।
ਜਸਵਿੰਦਰ ਜੀ, ਕਿਸ ਤਰ੍ਹਾਂ ਵੇਖਦੇ ਹੋ ਕੱਲ ਕੂਚ ਕਰਨਾ ਦਿੱਲੀ ਵੱਲ, ਉਸ ਤੋਂ ਪਹਿਲਾਂ ਜੋ ਟੋਲ ਪਲਾਜ਼ਾ ਤੁਹਾਡੇ ਵੱਲੋਂ ਫ੍ਰੀ ਕਰਾ ਦਿੱਤਾ ਗਿਆ?
ਵੇਖੋ ਜੀ, ਮਾਲਵੇ ਦੇ ਕਿਸਾਨ, ਮਾਝੇ ਦੇ ਕਿਸਾਨ, ਜਿਹੜੇ ਜਿਹੜੇ ਵੀ ਇਸ ਪੈਂਦ ਟੋਲ ਪਲਾਜ਼ਾ ਥਾਣੀ ਲੰਘਣਗੇ, ਉਹਨਾਂ ਦਾ ਪੂਰਾ ਸੁਤਰਾਣਾ ਹਲਕਾ ਸਾਰਾ ਜੀ, ਸਮੁੱਚੇ ਜਿੰਨੀਆਂ ਵੀ ਇੱਥੇ ਕਿਸਾਨ ਜਥੇਬੰਦੀਆਂ ਨੇ, ਜਿੰਨੇ ਕਿਸਾਨ ਨੇ, ਜਿੰਨੇ ਕਿਸਾਨ ਮਜ਼ਦੂਰ ਏਕਤਾ ਵਾਲੇ ਨੇ, ਜਿੰਨੇ ਇੱਥੇ ਉਹਨਾਂ ਦੇ ਲੀਡਰ ਨੇ, ਉਹ ਸਾਰੇ ਉਹਨਾਂ ਦਾ ਸਵਾਗਤ ਕਰਨਗੇ ਜੀ। ਔਰ ਤਨੋਂ ਮਨੋਂ ਧਨੋਂ ਉਹਨਾਂ ਦਾ ਸਾਥ ਦਿੱਤਾ ਜਾਏਗਾ ਜੀ।
ਜੀ ਸਰ, ਜੇਕਰ ਗੱਲ ਕੀਤੀ ਜਾਵੇ ਹਰਿਆ Haryana ਸਰਕਾਰ ਦੇ ਵੱਲੋਂ ਕਿਸਾਨਾਂ ਦੇ ਰੋਹ ਨੂੰ ਦੇਖਦੇ ਹੋਏ ਪੂਰੀ ਤਰ੍ਹਾਂ Punjab Haryana ਦੇ ਜੋ ਬਾਰਡਰ ਨੇ ਸੀਲ ਕਰ ਦਿੱਤੇ ਗਏ ਨੇ, ਕਈ ਕਈ ਲੇਅਰਾਂ ਦੇ ਵਿੱਚ ਦੀਵਾਰਾਂ ਖਿੱਚ ਦਿੱਤੀਆਂ ਗਈਆਂ ਨੇ, ਸੜਕ ਦੇ ਉੱਤੇ ਨਕੀਲੀਆਂ ਚੀਜ਼ਾਂ ਲਗਾ ਦਿੱਤੀਆਂ ਗਈਆਂ ਨੇ, ਕਿਸ ਤਰ੍ਹਾਂ ਵੇਖਦੇ ਹੋ?
ਸ਼ਾਇਦ ਮੇਰਾ ਖਿਆਲ ਇਹ ਜਿਹੜੇ ਖੱਟਰ ਸਾਹਿਬ ਨੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਪੰਜਾਬੀ ਨੇ। ਇਹਨਾਂ ਨੂੰ ਤਾਂ ਮੈਕਸੀਕੋ ਦੀਆਂ ਕੰਧਾਂ ਨਹੀਂ ਰੋਕ ਸਕੀਆਂ ਜੀ, ਜਿਹੜਾ ਸਭ ਤੋਂ ਜ਼ਿਆਦਾ ਪਾਵਰਫੁਲ ਆਪਾਂ ਵੀਟੋ ਪਾਵਰ ਮੰਨਦੇ ਆ ਨਾ ਅਮਰੀਕਾ ਨੂੰ ਜੀ, ਇਹਨਾਂ ਨੂੰ ਤੇ ਉੱਥੇ ਉਹਨਾਂ ਦੀਆਂ ਕੰਧਾਂ ਨਹੀਂ ਰੋਕ ਸਕੀਆਂ ਤੇ ਖੱਟਰ ਸਾਹਿਬ ਕੀ ਰੋਕ ਲੈਣਗੇ ਜੀ? ਉਹਨਾਂ ਦੇ ਮਨ ਦੇ ਵਹਿਮ ਨੇ ਜੀ, ਇਹ ਕੋਈ ਰੁਕਿਆ ਨਹੀਂ ਰੁਕਣੇ ਜੀ। ਇਹ ਇਹ ਤਾਂ ਪੰਜਾਬੀ ਨੇ ਜੀ, ਇਹ ਤਾਂ ਤੁਰ ਦਿੱਲੀ ਤੱਕ ਜਾਣਗੇ ਜੀ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਪੰਜਾਬੀਆਂ ਨੂੰ ਤਾਂ ਮੈਕਸੀਕੋ ਦੀ ਕੰਧ ਨਹੀਂ ਰੋਕ ਸਕੀ। Haryana ਸਰਕਾਰ ਵੀ ਭਲੀ ਭਾਂਤੀ ਜਾਣਦੀ ਆ ਕਿ ਜੋ ਕਿਸਾਨ ਨੇ ਜਦੋਂ ਆਪਣੀ ਜਿੱਦ ਦੇ ਉੱਤੇ ਆ ਜਾਂਦੇ ਨੇ ਤਾਂ ਆਰ ਪਾਰ ਦੀ ਲੜਾਈ ਲੜਦੇ ਨੇ। ਬੇਸ਼ੱਕ ਦੋ ਹਜ਼ਾਰ ਵੀਹ ਦੀ ਗੱਲ ਹੋਵੇ, ਜਦੋਂ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਕੂਚ ਕੀਤਾ ਗਿਆ ਸੀ, ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਤੁਸੀਂ ਵੇਖ ਸਕਦੇ ਹੋ ਕਿਸਾਨ ਵੀ ਮੌਜੂਦ ਨੇ, ਵੀਰ ਨਾਲ ਗੱਲ ਕਰ ਰਹੇ ਨੇ। ਕੀ ਨਾਮ ਵੀਰੇ?
ਸਰਨਜੀਤ ਵੀਰ।
ਸਰਨ, ਕਿਸ ਤਰ੍ਹਾਂ ਵੇਖਦੇ ਹੋ ਕਿਸਾਨੀ ਅੰਦੋਲਨ ਯਾਨੀ ਕਿ ਦੋ ਦੂਸਰਾ ਸ਼ੁਰੂ ਹੋਣ ਵਾਲਾ?
ਅਸੀਂ ਕਿਸਾਨਾਂ ਦੇ ਨਾਲ ਆ, ਮਜ਼ਦੂਰ ਬਿਲਕੁਲ ਨਾਲ ਨੇ ਜੀ। ਬਾਕੀ ਇੱਥੇ ਬਹੁਤ ਜ਼ਿਆਦਾ ਲੰਗਰ ਦਾ ਪ੍ਰਬੰਧ ਅਸੀਂ ਕੀਤਾ ਹੈ, ਆਉਣ ਵਾਲੇ ਕਿਸਾਨਾਂ ਦਾ ਸਵਾਗਤ ਕਰਾਂਗੇ ਪੂਰਾ ਅਸੀਂ। ਬਾਕੀ ਜੀ ਇਹਨਾਂ ਨੇ ਤਾਂ ਪਖੰਡ ਫੜਿਆ ਹੋਇਆ ਜੀ, ਸੈਂਟਰ ਵਾਲਿਆਂ ਨੇ, ਆਂਦੇ ਕਿਸਾਨਾਂ ਨੂੰ ਤੰਗ ਕਰਨ ਲੱਗ ਜਾਂਦੇ ਆ ਜੀ। ਬਾਕੀ ਇੰਨਾ ਕੁ ਕੁਛ ਕਹਿਣਾ ਚਾਹੁੰਦਾ ਜੀ ਮੈਂ।
ਜੇਕਰ ਗੱਲ ਕੀਤੀ ਜਾਵੇ, ਸਾਡੇ ਨਾਲ ਹੋਰ ਵੀ ਬਾਈ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਕੀ ਨਾਮ ਬਾਈ?
ਦਰਸ਼ਨ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦਰਸ਼ਨ ਸਿੰਘ ਜੀ, ਟੋਲ ਪਲਾਜ਼ਾ ਫ੍ਰੀ ਕਰ ਦਿੱਤਾ ਗਿਆ ਕੱਲ, ਬੇਸ਼ੱਕ ਕਿਸਾਨਾਂ ਦਾ ਇੱਕ ਵੱਡਾ ਇਕੱਠ ਇੱਥੋਂ ਦੀ ਗੁਜ਼ਰਨਾ ਖਨੌਰੀ ਬਾਰਡਰ ਨੂੰ।
ਹਾਂਜੀ ਹਾਂਜੀ ਇਹ ਜੀ ਜਿੰਨਾ ਚਿਰ ਇਹ ਮਸਲੇ ਕਿਸਾਨੀ ਮੋਰਚੇ ਦਾ ਜੋ ਆ ਮਸਲਾ, ਸਾਡੀਆਂ ਮੰਗਾਂ, ਇੱਥੇ ਜੋ ਕਿ ਭਾਜਪਾ ਵਾਲੇ ਜਾਤੀ ਦੀਆਂ ਗੱਲਾਂ ਫੈਲਾਉਂਦੇ, ਉਹ ਗੱਲਾਂ ਨਹੀਂ ਚੱਲਣਗੀਆਂ ਬਿਲਕੁਲ। Punjab ਦੇ ਲੋਕ, ਹਰਿਆਣੇ ਦੇ ਲੋਕ ਬਹੁਤ ਜ਼ਿਆਦਾ ਸਿਆਣੇ ਹੋ ਗਏ ਆ, ਪਹਿਲੋਂ ਵੀ ਸੀ, ਪਰ ਹੁਣ ਪਿਛਲੇ ਸਮੇਂ ਦੇ ਮੋਰਚੇ ਨੇ ਸਾਰਿਆਂ ਨੂੰ ਸਿਆਣਾ ਕੀਤਾ। ਇਹ ਆਪਣੀਆਂ ਮੰਗਾਂ ਮਨਵਾ ਕੇ ਰੱਖਣਗੇ। ਤਾਰੂ ਭਾਈ ਤਾਰੂ ਸਿੰਘ ਦੀ ਖੋਪਰੀ ਲੱਥੀ ਤੇ ਉਹ ਜੁੱਤੀ ਦੇ ਅੱਗੇ ਲਾ ਕੇ ਲੈ ਗਿਆ ਸੀ ਉੱਥੋਂ ਦੇ ਹਾਕਮਾਂ ਨੂੰ। ਇਹ ਉਹ ਕੌਮਾਂ ਤੇ ਉਹ ਧਰਤੀ ਦੇ ਵਿੱਚ ਗੁੜਤੀਆਂ। ਹਾਂਜੀ, ਜਾਂ ਵੇਖੋ ਜਿਹੜਾ ਪਾਣੀ ਦੀ ਮਾਰ ਵਾਲਾ ਏਰੀਆ, ਇਹ ਗੌਰਮੈਂਟ ਦੀ ਨੀਤੀ ਦੇ ਹਿਸਾਬ ਨਾਲ ਜਿਹੜਾ ਕਿ ਕਿਲੋਮੀਟਰਾਂ ਦੇ ਹਿਸਾਬ ਨਾਲ ਪੁਲ ਚਾਹੀਦਾ ਸੀ ਪਾਣੀ ਦੀ ਨਿਕਾਸੀ ਵਾਸਤੇ, ਉਹਨੂੰ ਫੁੱਟਾਂ 'ਚ ਬਣਾਇਆ। ਅੰਗਰੇਜ਼ ਦੇ ਟਾਈਮ ਤੇ ਬੱਤੀ ਦਰ ਬਣੇ ਸੀਗੇ ਜੀ, ਉਹ ਬੱਤੀ ਦਰਾਂ ਦੀ ਬਜਾਏ ਨਾ ਦੋ ਢਾਈ ਦਰ ਬਣਾਇਆ। ਉਹ ਪਾਣੀ ਹਜੇ ਮਗਰੋਂ ਆਇਆ ਤੇ ਟੁੱਟ ਸੜਕ ਪਹਿਲੋਂ ਗਈ, ਜਿਹਦੇ ਨਾਲ ਕਰਕੇ ਇੱਕਦਮ ਬਹੁਤ ਸਾਰੇ ਇਲਾਕੇ ਦਾ ਨੁਕਸਾਨ ਹੋਇਆ ਜੀ।
ਜੇਕਰ ਬਾਪੂ ਜੀ ਗੱਲ ਕੀਤੀ ਜਾਵੇ, ਜੋ Haryana ਸਰਕਾਰ ਦੇ ਵੱਲੋਂ ਬੈਰੀਕੇਟਿੰਗ ਕੀਤੀ ਗਈ ਆ, ਸੜਕਾਂ ਦੇ ਉੱਤੇ ਕਿੱਲ ਲਗਾਏ ਗਏ ਨੇ, ਕੀ ਕਿਸਾਨਾਂ ਨੂੰ ਰੋਕ ਪਾਉਣਗੇ?
ਹਾਂਜੀ ਹਾਂਜੀ ਨਾ ਜੀ ਨਾ, ਭਾਵੇਂ ਸਾਨੂੰ ਜਹਾਜ਼ਾਂ ਰਾਹੀਂ ਕਿਉਂ ਨਾ ਉੱਥੇ ਦਿੱਲੀ ਪਹੁੰਚਣਾ ਪਏ ਜੀ, ਖਰਚੇ ਤੋਂ ਨਾ ਡਰੀਏ ਨਾ ਮੌਤ ਤੋਂ ਡਰੀਏ। ਜਦੋਂ ਸੱਚਾਈ ਤੇ, ਝੂਠੀ ਗੱਲ ਨਹੀਂ, ਸੱਚਾਈ ਦੇ ਉੱਤੇ ਜਦੋਂ ਅੜ ਗਏ ਫੇਰ ਤੇ ਬਸ ਕੋਈ ਗੱਲ, ਕੋਈ ਤਾਕਤ ਨਹੀਂ ਰੋਕ ਸਕਦੀ ਪ੍ਰਮਾਤਮਾ ਤੋਂ ਬਗੈਰ ਜੀ। ਇਹ ਜੋ ਵੋਟਾਂ ਨਾਲ ਬਣੇ ਚਾਰ ਬੰਦੇ ਹੇਰਾ ਫੇਰੀਆਂ ਨਾ, ਇਹਨਾਂ ਦੇ ਟਿਕਣਾ ਨਹੀਂ ਅੱਗੇ ਜੀ।
ਯਾਨੀ ਕਿ ਕੱਲ ਨੂੰ ਪੱਕਾ ਤੈਅ ਆ ਕਿ ਦਿੱਲੀ ਜਾਣੀ ਜਾਣਾ
ਪੱਕਾ ਜੀ ਪੱਕਾ, ਪਹੁੰਚ ਚੁੱਕੇ ਬੰਦੇ ਜੀ, ਕਾਫੀ ਪਹੁੰਚ ਚੁੱਕੇ। ਹਰਿਆਣੇ ਦੇ ਅੰਦਰ ਬੰਦੇ ਬੈਠੇ, ਕੀ ਕਿੱਥੋਂ ਕਿੱਥੋਂ ਡੱਕਣਗੇ? ਜਦੋਂ ਮਨ ਬਣ ਗਿਆ ਕੋਈ ਨਹੀਂ, ਕੋਈ ਤਾਕਤ ਨਹੀਂ ਡੱਕ ਸਕਦੀ ਜੀ, ਕਿਉਂਕਿ ਗੁੜਤੀ ਪ੍ਰਮਾਤਮਾ ਵੱਲੋਂ ਇਹੋ ਮਿਲੀ ਆ, ਨਹੀਂ ਡੱਕੇ ਜਾ ਸੱਚਾਈ ਤੇ।
ਜੀ। ਬਿਲਕੁਲ ਬਿਲਕੁਲ, ਕਿਸਾਨਾਂ ਦਾ ਕਹਿਣਾ, ਆਗੂਆਂ ਦਾ ਕਹਿਣਾ ਕਿ ਚਾਹੇ ਉਹ ਇਸ ਤੋਂ ਪਹਿਲਾਂ ਦੋ ਹਜ਼ਾਰ ਵੀਹ ਦਾ ਅੰਦੋਲਨ ਹੋਵੇ ਜਾਂ ਫਿਰ ਇਹ ਅੰਦੋਲਨ ਹੋਵੇ, ਕਿਸਾਨਾਂ ਨੂੰ ਡੱਕਣਾ, ਕਿਸਾਨਾਂ ਨੂੰ ਰੋਕਣਾ Haryana ਸਰਕਾਰ ਦੇ ਵੱਸ ਦੀ ਗੱਲ ਨਹੀਂ। ਇਹਨਾਂ ਦਾ ਕਹਿਣਾ ਕਿ ਸਾਡੇ ਜੋ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਉਹ Haryana ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ ਨੇ, ਪਰ ਇਹ ਕਹਿੰਦੇ ਨੇ ਨਾ ਅਸੀਂ ਮੌਤ ਤੋਂ ਡਰਦੇ ਹਾਂ ਤੇ ਨਾ ਹੀ ਪੈਸੇ ਤੋਂ ਘਬਰਾਉਂਦੇ ਹਾਂ। ਹੁਣ ਦਿੱਲੀ ਕੱਲ ਕੂਚ ਕਰਕੇ ਹਟਣਗੇ, ਜਿਸ ਤੋਂ ਪਹਿਲਾਂ ਖਨੌਰੀ ਤੋਂ ਪਹਿਲਾਂ ਜੋ ਟੋਲ ਪਲਾਜ਼ਾ ਆਉਂਦਾ ਇਸ ਨੂੰ ਕਿਸਾਨਾਂ ਵੱਲੋਂ ਫ੍ਰੀ ਕਰ ਦਿੱਤਾ ਗਿਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।